ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਭੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵੜ ਜੋਧਾ ਪਰ ਉਪਕਾਰੀ। ਸੋ ਕਹੋ ਟਲ ਗੁਰ ਸੇਵੀਐ ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਵਾਜ ਗੋਂਡ ਮਹਲਾ ਪੰਜਵਾਂ। ਕਲ ਕਲੇਸ਼ ਮਿਟੈ ਹਰ ਨਾਏ। ਦੁਖ ਬਿਨਸੇ ਸੁਖ ਕੀਨੋ ਠਾਉ। ਜਪ ਜਪ ਅੰਮ੍ਰਿਤ ਨਾਮ ਅਘਾਏ। ਸੰਤ ਪ੍ਰਸਾਦ ਸਗਲ ਫਲ ਪਾਏ। ਕਲ ਕਲੇਸ਼ ਮਿਟੈ ਹਰ ਨਾਏ।
ਦੁਖ ਬਿਨਸੇ ਸੁਖ ਕੀਨੋ ਠਾਉ। ਜਪ ਜਪ ਅੰਮ੍ਰਿਤ ਨਾਮ ਅਘਾਏ। ਸੰਤ ਪ੍ਰਸਾਦ ਸਗਲ ਫਲ ਪਾਏ। ਰਾਮ ਜਪਤ ਜਨ ਪਾਰ ਪਰੇ। ਜਨਮ ਜਨਮ ਕੇ ਪਾਪ ਹਰੇ। ਰਹਾਉ। ਗੁਰ ਕੇ ਚਰਨ ਹਿਰਦੇ ਉਰ ਧਾਰੇ। ਅਗਨ ਸਾਗਰ ਤੇ ਉਤਰੇ ਪਾਰੇ। ਜਨਮ ਮਰਨ ਸਭ ਮਿਟੀ ਉਪਾਦ। ਪ੍ਰਭ ਸਿਉ ਲਾਗੀ ਸਹਿਜ ਸਮਾਧ। ਥਾਨ ਥਨੰਤਰ ਏਕੋ ਸੁਆਮੀ। ਸਗਲ ਘਟਾ ਕਾ ਅੰਤਰ ਜਾਮੀ। ਕਰ ਕਿਰਪਾ ਜਾ ਕੋ ਮਤ ਦੇ। ਆਠ ਪਹਿਰ ਪ੍ਰਭ ਕਾ ਨਾਉ ਲੇ। ਜਾ ਕੈ ਅੰਤਰ ਵਸੈ ਪ੍ਰਭ ਆਪ। ਤਾ ਕੈ ਹਿਰਦੈ ਹੋਏ ਪ੍ਰਗਾਸ। ਭਗਤ ਭਾਏ ਹਰ ਕੀਰਤਨ ਕਰੀਐ।
ਜਪ ਪਾਰ ਬ੍ਰਹਮ ਨਾਨਕ ਨਿਸਤਰੀਐ। ਭਗਤ ਭਾਏ ਹਰ ਕੀਰਤਨ ਕਰੀਐ। ਜਪ ਪਾਰ ਬ੍ਰਹਮ ਨਾਨਕ ਨਿਸ ਤਰੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੌਂਡ ਮਹਲਾ ਪੰਜਵਾਂ। ਕਲ ਕਲੇਸ਼ ਮਿਟੇ ਹਰ ਨਾਏ, ਦੁਖ ਬਿਨਸੇ ਸੁਖ ਕੀਨੋ ਠਾਉ। ਜਪ ਜਪ ਅੰਮ੍ਰਿਤ ਨਾਮ ਅਗਾਏ, ਸੰਤ ਪ੍ਰਸਾਦ ਸਗਲ ਫਲ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਭਗਤ ਭਗਉਤੀ ਤਿਸੇ ਕੀ ਜੋ ਰਨ ਧੀਰ ਧਰੇ, ਤੇ ਅੰਗ ਸੰਗ ਤੁਮ ਲਾਗ ਰਹੋ ਜੋ ਪਾਛੈ ਪਗ ਨਾ ਧਰੇ। ਤੇ ਅੰਗ ਸੰਗ ਤੁਮ ਲਾਗ ਰਹੋ ਜੋ ਪਾਛੈ ਪਗ ਨਾ ਧਰੇ। ਵਾਹਿਗੁਰੂ ਸਾਹਿਬ ਜੀ। ਸਵਈਆ। ਰਨ ਭੂਮ ਭਈ ਰੰਗ ਭੂਮ ਮਨੋ, ਧੁਨ ਦੁੱਧ ਬਾਜੇ ਮਿਰਦੰਗ ਹੀਓ।
ਰਨ ਭੂਮ ਭਈ ਰੰਗ ਭੂਮ ਮਨੋ, ਤੁਨ ਦੁੰਦੁਭ ਬਾਜੇ ਮਿਰਦੰਗ ਹੀਓ। ਸਿਰ ਸਤਰਨ ਕੇ ਪਰ ਅਤਰ ਲਗੇ, ਤਤਕਾਲ ਤਰਾਕਨ ਤਾਲ ਲਿਓ। ਅਸ ਲਾਦ ਝੂਮ ਗਰੇ ਮਰ ਕੇ ਭਟ, ਪ੍ਰਾਨਨ ਮਾਨੋ ਦਾਨ ਦੀਓ। ਬਰ ਨਿਤਰ ਕਰੇ ਕੇ ਲਰੇ ਨਟ ਜਿਉ, ਨਿਰਪ ਮਾਰੀ ਮਾਰ ਸੁਰਾਗ ਕੀਓ। ਦੋਹਰਾ। ਇਤੋ ਜੋਧਾਰ ਹੇਰ ਕੈ ਸਭਨ ਕਹਿਓ ਸੁਨਾਏ। ਕੋਪਟ ਲਾਇਕ ਸੈਨ ਮੈਂ ਲਰੇ, ਜੋ ਜਾ ਸੰਗ ਜਾਏ। ਇਤੋ ਜੁਧ ਹਰ ਹੇਰ ਕੇ ਸਭਨ ਕਹਿਓ ਸੁਨਾਏ। ਕੋਪਟ ਲਾਇਕ ਸੈਨ ਮੈਂ ਲਰੇ, ਜੋ ਜਾਂ ਸੰਗ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।